ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਬੈਕਗਰਾਉਂਡ ਦੇਖ ਕੇ ਤੁਸੀਂ ਸਮਝ ਹੀ ਗਏ ਹੋਣਗੇ ਕਿ ਮੈਂ ਇਸ ਟਾਈਮ ਕਿੱਥੇ ਖੜ੍ਹਾ। ਤਕਰੀਬਨ ਪਿੰਡ ਦੇ ਗਰਾਊਂਡ ਦੇ ਵਿੱਚ ਹਾਂ ਤੇ ਅੱਜ ਇੱਕ ਮਿਸ਼ਨ ਲਿਆ ਸੀਗਾ ਕਿ ਆਪਾਂ 200 ਪੌਦੇ ਲਾਣੇ ਆ ਪਿੰਡ ਦੇ ਗਰਾਊਂਡ ਦੇ ਵਿੱਚ। ਤੇ ਮੈਂ ਨੌਜਵਾਨ ਪੀੜ੍ਹੀ ਨੂੰ ਕਾਫੀ ਟਾਈਮ ਤੋਂ ਕਹਿ ਵੀ ਰਿਹਾ ਸੀ ਤੇ ਮੈਨੂੰ ਵੀ ਕਾਫੀ ਨੇ ਮੈਸੇਜ ਆਏ ਕਿ ਭਾਜੀ ਸਾਨੂੰ ਬੂਟੇ ਦਵਾ ਦਿਓ। ਤੇ ਲਾਸਟ ਕੱਲ੍ਹ ਮੈਂ ਜਦੋਂ ਬੂਟੇ ਲਏ 200, ਤੇ ਮੈਨੂੰ ਪਤਾ ਕਿਵੇਂ ਬੂਟੇ ਮਿਲੇ ਉਹ, ਕਿਉਂਕਿ ਮੈਂ ਵੀ ਕਾਫੀ ਦਿਨ ਤੋਂ ਟਰਾਈ ਕਰ ਰਿਹਾ ਸੀ। ਸੋ ਇਸ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਆਪਾਂ ਪੂਰੀ ਡਿਟੇਲ ਦਵਾਂਗੇ ਤੁਹਾਨੂੰ ਕਿ ਕਿਸ ਤਰੀਕੇ ਨਾਲ ਆਪਾਂ ਬੂਟੇ ਲਏ, ਕਿਵੇਂ ਪ੍ਰੋਸੈਸ ਸੀਗਾ ਜਿਹਨੂੰ ਆਪਾਂ ਫੋਲੋ ਕੀਤਾ। ਸੋ ਸਾਰਿਆਂ ਨੂੰ ਅਗਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ। ਲਓ ਜੀ, ਆਪਾਂ ਆ ਗਏ ਹਾਂ ਨਰਸਰੀ ਦੇ ਵਿੱਚ ਤੇ ਨਰਸਰੀ ਦੇ ਵਿੱਚ ਵੈਰਾਈਟੀ ਬਹੁਤ ਹੈ ਬੂਟਿਆਂ ਦੀ ਤੇ ਤਕਰੀਬਨ ਆਪਣੇ ਕੋਲ ਵੀ 12 ਤੋਂ 13 ਵੈਰਾਈਟੀਆਂ ਅੱਜ ਆਪਾਂ ਨੇ ਲੈਣੀਆਂ। ਤੇ ਕੋਸ਼ਿਸ਼ ਹੈ ਮੈਂ ਤੁਹਾਡੇ ਨਾਲ ਇੱਕ ਫੋਟੋ ਵੀ ਸ਼ੇਅਰ ਕਰਾਂਗਾ ਕਿ ਕਿੰਨੀਆਂ ਕਿਸਮਾਂ ਟੋਟਲ ਸਾਡੀ ਵੈਰਾਈਟੀ ਉਰੇ ਹੈਗੀਆਂ ਹੈ। ਤੇ ਜਿਹੜੇ ਮੇਰੇ ਵੀਰ ਨੂੰ ਵੀਡੀਓ ਦੇ ਵਿੱਚ ਜੋ ਚੀਜ਼ ਨੌਲੇਜ ਲੈਣਾ ਚਾਹੁੰਦਾ, ਵੀਡੀਓ ਦੀ ਜਾਣਕਾਰੀ ਪੂਰੀ ਦੇਖ ਲਵੇ। ਤੇ ਮੇਰੀ ਪੂਰੀ ਕੋਸ਼ਿਸ਼ ਹੈ ਕਿ ਆਪਾਂ ਸਾਰਾ ਅੱਜ ਵਨ ਟੂ ਵਨ ਕਰਕੇ ਦੱਸ ਸਕੀਏ। ਸਵੇਰ ਦੇ ਵੱਜ ਚੁੱਕੇ ਨੇ 9 ਤੇ ਮੇਰੇ ਪਿੰਡ ਦੇ ਭਾਈ ਸਾਹਿਬ ਸਾਰੇ ਉਰੇ ਆ ਗਏ। ਟਰਾਲੀ ਲਾ ਰਿਹਾ ਜੀ ਸਾਡਾ ਮੁੰਡਾ ਬੈਕ ਕਰਕੇ। ਆਪਾਂ ਬੂਟੇ ਲੱਦਣੇ ਆ ਸਾਰੇ ਅੱਜ। ਇਹ ਦੇਖੋ ਜੀ ਵੈਰਾਈਟੀਆਂ, ਜਮੋਆ, ਨਿੰਮ, ਬਹੇੜ, ਅਰਜਨ। ਅਰਜਨ ਰੱਖਤਾ ਨਾ ਆਪਾਂ ਨੇ, ਇਹ ਬਹੇੜ ਹੈ। ਤੇ ਉਹ ਹੋ ਗਿਆ ਆਪਣਾ ਜੈਕਰਨ। ਕੋਈ ਨਹੀਂ, ਕੋਈ ਨਹੀਂ, ਰੱਖ ਦੇ ਬਸ ਤੂੰ, ਕੋਈ ਚੱਕਰ ਹੀ ਨਹੀਂ ਹੈ। ਇਹ ਕਿੰਨੇ ਹੋ ਗਏ ਜੀ ਆਪਣੇ ਹੁਣ ਤੱਕ? ਇਹ ਅੰਕਲ ਜੀ ਜਾਮਣ ਹਾਈਬ੍ਰਿਡ ਹੈ?
ਬਾ ਯਾਰ, ਜਿੱਦਾਂ ਉਹ ਜਾਮਣ, ਉੱਥੇ ਜਾਮਣ ਨਾਲ ਦੇ ਪੱਟ ਕੇ ਲਈ ਜੀ।
ਮਤਲਬ ਜਿੱਦਾਂ ਆਮ ਨਾਰਮਲ ਹੁੰਦੇ ਜੀ। ਓਕੇ। ਨਹੀਂ, ਤੁਸੀਂ ਵੈਸੇ ਸਪੈਸ਼ਲ ਵੀ ਹਾਈਬ੍ਰਿਡ ਕੋਈ ਬੀਜਦੇ ਹੋਣੇ ਪਨੀਰੀ ਆਪਣੀ ਹੈ ਨਾ ਅਲੱਗ ਦੇ, ਜਾਂ ਉੱਪਰੋਂ ਆਉਂਦੀ ਹੈ ਸਰਕਾਰ ਤੋਂ?
ਮੰਗਾਦੇ ਆ।
ਉਹ ਵੀ ਲੱਗਦੀ ਹੈ ਜੀ?
ਹੋਰ ਹੋਰ ਮੰਗਾਦੇ ਆ।
ਠੀਕ ਹੈ ਜੀ। ਦੀ ਨਰਸਰੀ, ਜਿਹੜੇ ਨਰੇਗਾ ਦੇ ਤਹਿਤ ਬੂਟੇ ਲੱਗਦੇ ਆ, ਉਹ ਨਰਸਰੀ ਦਾ ਸਿਸਟਮ ਅਲੱਗ ਹੁੰਦਾ ਬਿਲਕੁਲ ਹੀ। ਠੀਕ ਹੈ ਜੀ। ਤੇ ਤਕਰੀਬਨ ਆਪਾਂ 200 ਬੂਟਾ ਲੈ ਕੇ ਜਾਣਾ ਇਹਨਾਂ ਕੋਲੋਂ ਤਾਂ। ਅੱਜ ਸਾਡਾ 100 ਬੂਟਾ ਲੈ ਕੇ ਰੱਖ ਲਿਆ ਆਪਾਂ ਨੇ, ਬਾਕੀ ਆਪਾਂ ਕਰ ਰਹੇ ਹਾਂ। ਇਹ ਸਾਡੀ ਨਰਸਰੀ ਹੈ ਸਾਰੀ ਜੀ। ਦਾ ਬਾਥਰੂਮ। ਆਪਾਂ ਬੂਟੇ ਲਏ ਲੱਦ ਤੇ ਸਾਡਾ ਦੀਪਾ ਵੀਰਾ ਜਾ ਰਿਹਾ ਲੈ ਕੇ।
ਚੰਗਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਲਓ ਜੀ, ਸਾਡੇ ਵੀਰਾ ਧਿੰਦੀ ਨੇ।
ਦੋ ਬੋਰੀਆਂ।
ਵੀਰੇ, ਕਿੰਨੇ ਖੱਡੇ ਪੱਟਤੇ?
30।
30 ਹੋ ਗਏ?
ਹਾਂ, ਬਹੁਤ ਪੱਟਦੇ ਨੇ।
70-80 ਦਾ ਟੋਟਲ ਹੋ ਗਏ ਹੋਣੇ।
ਉੱਪਰ ਹੋ ਗਿਆ। ਉੱਪਰ ਪੱਟਦਾ ਨਾ।
100 ਦੇ ਉੱਪਰ ਚੱਲ ਗਿਆ। ਬਾਕੀ ਪਿੰਡ ਵਾਲੇ ਗਰਾਊਂਡ ਚ ਲਾਵਾਂਗੇ। ਬਸ ਠੀਕ ਹੈ।
ਬਾਬੇ ਵਾਲੀ ਸਾਈਡ ਨਹੀਂ ਕੀਤਾ ਇਹਨਾਂ।
ਪਾੜ ਕੇ ਲਾ ਦੇ ਇਹਨੂੰ। ਲਓ ਵੀ, ਕੰਮ ਹੋ ਗਿਆ ਸਾਡਾ ਸ਼ੁਰੂ। ਨੌਜਵਾਨ ਮੁੰਡੇ ਸਾਡੇ ਨਾਲ ਹੈ। ਤਕਰੀਬਨ ਆਪਣਾ 125 ਬੂਟਾ ਲੱਗ ਚੁੱਕਿਆ ਹੈ। ਇਹਦੇ ਵਿੱਚੋਂ 70-80 ਬੂਟੇ ਬਚੇ ਆਪਣੇ, ਇਹ ਉੱਪਰ ਵਾਲੇ ਗਰਾਊਂਡ ਦੇ ਵਿੱਚ ਲੱਗੂਗੇ। ਤੇ ਬਾਕੀ ਤਕਰੀਬਨ ਇਹ ਸਾਈਡ ਦੇਖੋ ਤੁਸੀਂ ਆਪਣੀ, ਜਿਹੜੀ ਇਹ ਸਾਈਡ ਹੈ ਸਾਰੀ, ਇਹਦੇ ਵਿੱਚ ਉਹ ਸਿਰੇ ਤੱਕ ਆਪਾਂ ਨੇ 70 ਬੂਟੇ ਲਾ ਦਿੱਤੇ। ਤੇ ਜਿਹੜੀ ਉਹ ਕਾਰਨਰ ਆ ਪੁਆਇੰਟ ਤੇ ਪੁਆਇੰਟ ਦੇ ਵਿੱਚ, ਉਹਦੇ ਵਿੱਚ ਸਾਡੇ ਤਕਰੀਬਨ 25-26 ਬੂਟੇ ਉੱਥੇ ਲੱਗ ਗਏ। ਇਹ ਕਾਰਨਰ ਹੀ ਛੱਡਤੀ, ਕਿਉਂਕਿ ਨਾਲ ਉਰੇ ਹੈਗੀ ਕਿਸੇ ਦੀ ਜ਼ਮੀਨ, ਜਿਹਦਾ ਥੋੜ੍ਹਾ ਰੌਲਾ ਸੀਗਾ। ਤੇ ਕਿਉਂਕਿ ਆਪਾਂ ਕਿਸੇ ਦੇ ਨਾਲ ਲੱਗਦੀ ਜ਼ਮੀਨ ਵਿੱਚ ਲਾ ਨਹੀਂ ਸਕਦੇ, ਕੱਲ੍ਹ ਨੂੰ ਫਿਰ ਕੁੱਤੇ ਕਲੇਸ਼ ਵਾਲਾ ਕੰਮ ਹੋ ਜਾਂਦਾ। ਇਸ ਕਰਕੇ ਆਪਾਂ, ਹਾਂਜੀ, ਬਾਕੀ ਆਪਣੀ ਟੀਮ ਹੈ ਲੱਗੀ ਹੋਈ ਹੈ, ਮੁੰਡੇ ਬਹੁਤ ਵਧੀਆ ਸਪੋਰਟ ਕਰਦੇ ਤੇ ਬਹੁਤ ਹੀ ਮਿਹਨਤੀ ਹੈ ਸਾਰੇ। ਲਓ ਜੀ, ਫਾਈਨਲੀ ਆਪਾਂ ਬੂਟੇ ਲਾ ਕੇ ਹੋ ਗਏ ਵਿਹਲੇ, ਵੱਜ ਗਏ ਨੇ 11 ਤੇ ਮੈਂ, ਅਰਾਧਿਆ ਤੇ ਅਵਨੀਤ। ਅਵਨੀਤ ਕਿੱਥੇ ਹੈ?
ਹਾਂ ਹੈ।
ਅਵਨੀਤ, ਅਸੀਂ ਜਾ ਰਹੇ ਜੀ ਹੁਣ ਬਾਬੇ ਦਾ ਮੱਥਾ ਟੇਕਣ, ਸਿੱਧ ਬਾਬਾ ਸੇ ਚਾਨਣ ਜੀ, ਤੇ ਬਾਕੀ ਜੁੜੇ ਰਹੋ। ਮਿਲੀ, ਬਾਏ।
ਮਿਲੀ, ਬਾਏ। ਪਾਪਾ, ਗੇਟ ਨਹੀਂ ਖੁੱਲ੍ਹਾ। ਮੰਮਾ, ਗੇਟ ਖੋਲ੍ਹੀਂ।
ਫਾਈਨਲ ਆਪਾਂ ਨਿਕਲਣ ਲੱਗੇ ਘਰ ਤੋਂ ਬਾਹਰ। ਇਹ ਹੈ ਜੀ ਸਾਡੇ ਘਰ ਦਾ ਰਸਤਾ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ।
ਚੁੱਪਾ ਚੱਪੀ ਦਾ ਮੰਦੀ।
ਅਰਾਧਿਆ ਦੀ ਵੀਡੀਓ ਬਣਦੀ ਹੈ ਨਾ। ਅਰਾਧਿਆ, ਕਿੱਥੇ ਜਾ ਰਹੇ ਆਪਾਂ? ਸੁਖਚੈਨ ਦੇ ਬੂਟੇ ਇੱਥੇ ਬਹੁਤ ਲੱਗੇ ਹੋਏ ਨੇ, ਆਹ ਦੇਖੋ। ਸਾਰਥਲੀ ਤੋਂ ਲੈ ਕੇ ਨੂਰਪੁਰ ਬੇਦੀ, ਟੇਕ, ਨਿੰਮ, ਸੁਖਚੈਨ, ਤਕਰੀਬਨ ਖਾਸੀ ਵੈਰਾਈਟੀ ਲਾਈ ਹੋਈ ਹੈ। ਜਾਮਣ ਵੀ ਹੈਗੀ ਇੱਥੇ, ਪਿੱਪਲ ਵੀ ਹੈ।
ਮੰਮਾ।
ਇਹਨੂੰ ਕਹਿੰਦੇ ਸਵਰਗ। ਦੋਨਾਂ ਸਾਈਡ ਬੂਟੇ ਔਰ ਗੱਭੇ ਰੋਡ ਤੇ ਪੂਰੀ ਠੰਡ, ਰੋਡ ਵੀ ਘੈਂਟ, ਵਿਊ ਵੀ ਘੈਂਟ। ਤੇ ਦੇਖੋ ਦੂਰ ਤੱਕ ਕਿੰਨਾ ਸੋਹਣਾ ਲੱਗਦਾ। ਅਗਰ ਸਾਰੇ ਅਸੀਂ ਰਲ ਮਿਲ ਕੇ ਇਵੇਂ ਦੇ ਬੂਟੇ ਲਾਵਾਂਗੇ ਨਾ, ਤਾਂ ਹੀ ਠੰਡੀਆਂ ਠੰਡੀਆਂ ਹਵਾਵਾਂ ਆਉਣਗੀਆਂ ਸਾਨੂੰ, ਤਾਂ ਹੀ ਗਰਮੀਆਂ ਨੂੰ ਜਾ ਕੇ ਰਾਹਤ ਮਿਲਦੀ ਹੈ। ਫਾਈਨਲੀ ਆਪਾਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਹਾਂ, ਸਿੱਧ ਬਾਬਾ ਸੇ ਚਾਨਣ, ਰਾਮਪੁਰ ਕਲਾਂ। ਦੇਖ ਸਕਦੇ ਹੋ, ਪਹਾੜੀ ਏਰੀਆ ਹੈ, ਪੂਰਾ ਹਿਲਸ।
ਪਾਪਾ। ਆ ਗਏ।
ਤੇ ਸੰਗਤ ਅੱਜ ਬਹੁਤ ਹੈ, ਐਤਵਾਰ ਕਰਕੇ ਮੈਨੂੰ ਲੱਗਦਾ। ਲਓ ਭਾਈ, ਸੈਂਡਲ ਖੋਲੋ ਆਪਣੇ, ਆਪਣੀ ਇਹਦੇ ਖੋਲੋ।
ਅੱਬੂ ਖੋਲ ਦੀ ਹੈ।
ਪਹੁੰਚ ਗਏ ਜੀ ਆਪਾਂ ਸਿੱਧ ਬਾਬਾ ਸੇ ਚੰਨਣ ਦੇ। ਇਹ ਰਸਤਾ ਓਪਨ ਹੋ ਗਿਆ, ਗੱਡੀਆਂ ਵਾਲਾ ਨਹੀਂ। ਸੰਗਤ ਮੱਥਾ ਟੇਕ ਰਹੀ ਹੈ ਜੀ ਇੱਥੇ। ਸਾਹਮਣੇ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਪਹਾੜੀਆਂ ਦੇ ਉੱਪਰ ਸਾਹਮਣੇ ਅਨੰਦਪੁਰ ਸਾਹਿਬ ਹੈ ਜੀ। ਅਸੀਂ ਬਹੁਤ ਹੀ ਉਚਾਈ ਦੇ ਉੱਪਰ ਬੈਠੇ ਹੋਏ ਹਾਂ ਇਸ ਟਾਈਮ। ਤਕਰੀਬਨ ਇੱਥੋਂ ਅਸੀਂ ਰੋਪੜ ਤੋਂ ਨੂਰਪੁਰ ਬੇਦੀ ਏਰੀਆ ਜੋ ਪੂਰਾ ਦੇਖ ਸਕਦੇ ਹਾਂ। ਕਿ ਫਾਈਨਲੀ ਆਪਾਂ ਸ਼ਾਮ ਨੂੰ ਪਹੁੰਚ ਗਏ ਆ ਜੀ ਪਿੰਡ ਦੀ ਸ਼ਮਸ਼ਾਨ ਘਾਟ। ਸਟਾਰਟਿੰਗ ਕੀਤੀ ਤੀ ਆਪਾਂ ਨਾ ਗਰਾਊਂਡ ਤੋਂ ਤੇ ਕਲੋਜ਼ ਕੀਤਾ ਆਪਾਂ ਸ਼ਮਸ਼ਾਨ ਘਾਟ ਨੂੰ। ਜਿਵੇਂ ਇੱਥੇ ਜਦੋਂ ਸੰਸਕਾਰ ਦੇ ਟਾਈਮ ਆਪਾਂ ਖੜ੍ਹਦੇ ਹਾਂ, ਗਰਮੀਆਂ ਦੇ ਦਿਨਾਂ ਵਿੱਚ ਬੂਟੇ ਘੱਟ ਹੋਣ ਕਰਕੇ ਫਿਰ ਖੜ੍ਹਨਾ ਬੜਾ ਮੁਸ਼ਕਲ ਹੋ ਜਾਂਦਾ ਤੇ ਜੋ ਬੰਦੇ ਲਾਸਟ 'ਤੇ ਰਹਿੰਦੇ ਆ ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ। ਸੋ ਬੂਟੇ ਵੈਸੇ ਵੀ ਜ਼ਰੂਰੀ ਸੀਗੇ, ਸ਼ਮਸ਼ਾਨ ਘਾਟ ਖਾਲੀ ਪਈ ਸੀਗੀ ਸਾਡੀ ਸਾਰੀ ਤਕਰੀਬਨ ਆਲਮੋਸਟ। ਪਰ ਆਪਾਂ ਕੋਸ਼ਿਸ਼ ਕਰੀਏ, ਇੱਥੇ ਤਕਰੀਬਨ 30 ਕੁ ਬੂਟੇ ਸਾਡੇ ਲੱਗੇ ਆ ਤੇ ਬਾਬਾ ਸੁੱਖ ਰੱਖੇ, ਸਾਰੇ ਕਾਮਯਾਬ ਹੋ ਜਾਵੇ। Thank you. ਆਏ ਜੀ ਪਿੰਡ ਦੀ ਸ਼ਮਸ਼ਾਨ ਘਾਟ ਦੇ ਵਿੱਚ, ਇਹ ਐਂਟਰੀ ਗੇਟ ਹੈ। ਪਹਿਲਾਂ ਇੱਥੇ ਪਿੱਪਲ ਦਾ ਬੂਟਾ ਸੀਗਾ ਜੀ ਇੱਕ, ਤੇ ਬਾਕੀ ਅਸੀਂ ਇਸ ਲਾਈਨ ਦੇ ਵਿੱਚ ਤਕਰੀਬਨ ਪੰਜ ਛੇ ਬੂਟੇ ਇੱਧਰ ਲੱਗੇ, ਪੰਜ ਛੇ ਬੂਟੇ ਉਸ ਸਾਈਡ ਲੱਗੇ। ਤੇ ਰਾਹੁਲ ਵੀਰਾ ਮੇਰੇ ਨਾਲ ਸੀਗਾ, ਬੜਾ ਮਿਹਨਤੀ ਬੰਦਾ। ਤੇ ਉਸ ਤੋਂ ਬਾਅਦ ਇਸ ਸਾਈਡ ਸਾਡੇ ਬੂਟੇ ਆਏ ਤਕਰੀਬਨ 10 ਤੋਂ 12 ਬੂਟੇ। ਇਹ ਲਾਈਨ ਦੇ ਵਿੱਚ ਆਪਣੇ ਤਕਰੀਬਨ 8-10 ਬੂਟੇ ਇੱਥੇ ਆ ਗਏ। ਇਹ ਲਾਤਾ ਜੀ ਆਪਾਂ ਨੇ ਇੱਧਰ ਅਰਜਨ ਬੈਲੀ, ਇਸ ਲਾਈਨ ਦੇ ਵਿੱਚ ਲੱਗ ਗਏ ਆਪਣੇ ਬੂਟੇ। ਇੱਕ ਇਹ ਲੱਗ ਗਿਆ, ਇਹ ਆਪਣਾ ਲਾਤਾ ਸੁਖਚੈਨ ਦਾ ਬੂਟਾ, ਇਹ ਵੀ ਸੁਖਚੈਨ ਦਾ ਬੂਟਾ ਲਾਤਾ, ਕਿਉਂਕਿ ਇੱਥੇ ਮੋਸਟਲੀ ਜਦੋਂ ਸੰਸਕਾਰ ਹੁੰਦਾ ਹੈ ਤਾਂ ਲਾਗ ਸ਼ਾਗ ਦੇ ਬਿਲਕੁਲ ਵੀ ਕੋਈ ਬੂਟਾ ਦੇਖੋ ਹੈ ਨਹੀਂ ਹੈ। ਤੇ ਇੱਥੇ ਆਪਣੇ ਦੋ ਤਿੰਨ ਸਾਗਵਾਨ ਦੇ ਬੂਟੇ ਲੱਗੇ ਸੀਗੇ, ਉਹ ਵੀ ਆਪਾਂ ਨੇ ਕਲੋਜ਼ ਕਰੇ, ਠੀਕ ਹੈ ਜੀ। ਤੇ ਹੌਲੀ ਹੌਲੀ ਆਪਣਾ ਇਹ ਸ਼ਮਸ਼ਾਨ ਘਾਟ ਜਿਹੜੀ ਹੁਣ ਵਧੀਆ ਬਣਾਵਾਂਗੇ ਇਹਨੂੰ, ਦੇਖਣ ਯੋਗ ਹੋ ਗਈ। ਆਉਣਾ ਤਾਂ ਅਖੀਰ ਸਭ ਨੇ ਇੱਥੇ ਹੀ ਹੈ, ਬਸ ਬੰਦਾ ਯਕੀਨ ਹੀ ਨਹੀਂ ਕਰਦਾ ਇੱਕ। ਹਾਂਜੀ ਦੋਸਤੋ, ਕਈ ਬੰਦਿਆਂ ਦੇ ਮੈਸੇਜ ਆ ਰਹੇ ਸੀ ਸਾਨੂੰ ਫੇਸਬੁੱਕ ਦੇ ਉੱਪਰ, ਸਾਨੂੰ ਬਹੁਤ ਸਾਰੇ ਲੋਕਾਂ ਨੇ ਕਾਲ ਵੀ ਕਰੀਆਂ ਕਿ ਆਹ ਨੰਬਰ 'ਤੇ ਫੋਨ ਕਰਕੇ ਤੁਹਾਨੂੰ ਬੂਟੇ ਫ੍ਰੀ ਮਿਲ ਜਾਣੇ। ਲੇਕਿਨ ਉਹ ਸਾਰੀਆਂ ਚੀਜ਼ਾਂ ਅਫਵਾਹਾਂ ਸੀਗੀਆਂ। ਜਿਹੜੀਆਂ ਸਰਕਾਰੀ ਐਪ ਹਰਿਆਲੀ ਐਪ ਚੱਲਦਾ ਸੀ, ਉਸ ਪਰ ਵੀ ਅਸੀਂ ਟਰਾਈ ਕਰਕੇ ਦੇਖਿਆ, ਕੋਈ ਬੂਟਾ ਫ੍ਰੀ ਨਹੀਂ ਮਿਲਦਾ, ਨਾ ਪੇਡ ਮਿਲਦਾ ਸੀਗਾ। ਲਾਸਟ ਫਿਰ ਅਖੀਰ ਜਦੋਂ ਸਾਰੇ ਪਾਸੇ ਘੁੰਮਣ ਫਿਰਨ ਤੋਂ ਬਾਅਦ ਮੈਂ ਨਰਸਰੀ ਦੇ ਵਿੱਚ ਗਿਆ, ਵਣ ਵਿਭਾਗ ਦੇ DFO ਕੋਲ ਗਿਆ, ਉਹਨਾਂ ਨੇ ਸਾਨੂੰ ਇੱਕ ਗਾਈਡ ਕੀਤਾ ਕਿ ਤੁਸੀਂ ਸਰਕਾਰੀ ਸਕੂਲ ਤੋਂ ਲਿਖਵਾ ਕੇ ਦੇ ਦਿਓ ਸਾਨੂੰ, ਤੇ ਵੀ ਸਾਨੂੰ ਫਲਦਾਰ ਔਰ ਛਾਂਦਾਰ ਬੂਟੇ ਚਾਹੀਦੇ ਆ। ਫਿਰ ਅਸੀਂ ਉਹ ਬੂਟੇ ਸਰਕਾਰੀ ਸਕੂਲ ਤੋਂ ਮੈਡਮ ਤੋਂ ਲਿਖਵਾ ਕੇ ਪ੍ਰਿੰਸੀਪਲ ਸਾਹਿਬ ਤੋਂ ਉਹਨਾਂ ਨੂੰ ਲੈਟਰ ਦਿੱਤੀ ਹੈ। ਲੈਟਰ ਦੇਣ ਤੋਂ ਬਾਅਦ DO ਸਾਹਿਬ ਦੀ ਬਕਾਇਦਾ ਚਿੱਠੀ ਆਈ ਹੋਈ ਹੈ ਹਰੇਕ ਡਿਸਟ੍ਰਿਕਟ ਦੇ ਵਿੱਚ ਹਰੇਕ ਪਿੰਡ ਨੂੰ।
ਵੀ ਹਰੇਕ ਸਕੂਲ ਨੂੰ ਤੁਸੀਂ ਬੂਟੇ ਦੇ ਸਕਦੇ ਹੋ ਨਰਸਰੀ ਵੱਲੋਂ, ਸਰਕਾਰੀ ਵੱਲੋਂ। ਸੋ ਜਿਵੇਂ ਰੋਪੜ ਜ਼ਿਲ੍ਹੇ ਦੇ ਵਿੱਚ ਆਪਣੀ ਹਰੀਪੁਰ ਨਰਸਰੀ ਹੈ, ਡੂਮੇ ਵਾਲਾ ਅਤੇ ਉੱਪਰਲੇ ਨੂਰਪੁਰ ਹੈ, ਲਾਗਲੇ ਜਿੰਨੇ ਵੀ ਪਿੰਡਾਂ ਦੇ ਲੋਕ ਹੈਗੇ ਆ, ਮੈਂ ਸਾਰਿਆਂ ਨੂੰ ਬਸ ਇਹੀ ਗੱਲ ਦੱਸਣਾ ਚਾਹੁੰਦਾ ਕਿ ਤੁਸੀਂ ਸਰਕਾਰੀ ਸਕੂਲ ਤੋਂ ਇੱਕ ਲੈਟਰ 'ਤੇ ਲਿਖਾ ਕੇ, ਐਪਲੀਕੇਸ਼ਨ ਸਟੈਂਪ ਲਗਵਾ ਕੇ ਪ੍ਰਿੰਸੀਪਲ ਤੋਂ ਅਤੇ ਨਰਸਰੀ ਦੇ ਵਿੱਚ ਦੇ ਕੇ ਤੁਸੀਂ ਅਨਲਿਮਟਿਡ ਬੂਟੇ ਲੈ ਕੇ ਜਾ ਸਕਦੇ ਆ। ਔਰ ਆਪਣੇ ਪਿੰਡ ਦੇ ਵਿੱਚ, ਗਰਾਊਂਡ ਦੇ ਵਿੱਚ, ਸਕੂਲ ਦੇ ਵਿੱਚ, ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ, ਉੱਥੇ ਬੂਟੇ ਲਾਓ ਵੱਧ ਤੋਂ ਵੱਧ, ਕਿਉਂਕਿ ਆਹੀ 10 ਦਿਨ ਹੈ ਬੂਟੇ ਲਾਉਣ ਦੇ। ਜੇ ਸਹੀ ਜਾਂ ਬਰਸਾਤ ਦੇ ਵਿੱਚ ਜਦੋਂ ਬੂਟਾ ਲਾਵਾਂਗੇ ਤਾਂ ਹੀ ਬੂਟਾ ਆਪਣਾ ਕਾਮਯਾਬ ਹੋਊਗਾ। ਅਗਰ ਕਿਸੇ ਭੈਣ ਭਰਾ ਮੇਰੇ ਵੀਰ ਨੂੰ ਇਹ ਚੀਜ਼ ਨਾ ਸਮਝ ਲੱਗੀ ਹੋਵੇ ਜਾਂ ਪ੍ਰੋਪਰ ਜਾਣਕਾਰੀ ਲੈਣੀ ਹੈ ਕਿ ਬੂਟੇ ਕਿਵੇਂ ਮਿਲਦੇ ਆ, ਤਾਂ ਮੈਂ ਹੇਠਾਂ ਆਪਣਾ ਨੰਬਰ ਵੀ ਲਿੰਕ ਕਰ ਦਾਂਗਾ। ਤੁਸੀਂ ਮੇਰੇ ਉਸ ਨੰਬਰ 'ਤੇ WhatsApp ਕਾਲ ਵੀ ਕਰ ਸਕਦੇ, ਮੈਨੂੰ ਡਾਇਰੈਕਟ ਕਾਲ ਵੀ ਕਰ ਸਕਦੇ ਹੋ। ਮੈਂ ਤੁਹਾਡਾ ਹਰ ਇੱਕ ਮੈਸੇਜ ਦਾ ਜਵਾਬ ਦੇਣ ਦਾ ਉੱਥੇ ਖੜ੍ਹਾ ਰਹਾਂਗਾ ਅਤੇ ਪੂਰੀ ਕੋਸ਼ਿਸ਼ ਹੈ ਮੇਰੀ ਕਿ ਆਪਾਂ ਹਰ ਇੱਕ ਇਨਸਾਨ ਨੂੰ ਪ੍ਰੋਪਰ ਗਾਈਡ ਕਰਕੇ ਇਹਨਾਂ ਬੂਟਿਆਂ ਦੀ ਜਾਣਕਾਰੀ ਦੇ ਸਕੀਏ। ਔਰ ਵੱਧ ਤੋਂ ਵੱਧ ਬੂਟੇ ਲਾਓ, ਹਰੇਕ ਇਨਸਾਨ ਇੱਕ ਬੂਟਾ ਤਾਂ ਜ਼ਰੂਰ ਲਾਓ ਔਰ ਉਹਦੀ ਸੰਭਾਲ ਕਰੋ। ਸੋ ਅੱਜ ਦੇ ਵਲੋਗ ਦੇ ਵਿੱਚ ਇਹੀ ਸੀਗਾ। ਸੋ ਸਾਰਿਆਂ ਦਾ ਧੰਨਵਾਦ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ।